ਹੈਲੋ, ਤੁਸੀਂ ਅੱਜ ਰੋਪੜ ਨੜਿੰਨਵੇਂ ਨੂੰ ਦੇਖ ਰਹੇ ਹੋ।
नमस्कार, आप देख रहे हैं सच की आवाज Ropar today ninety nine, जिस पर आप विश्वास करते हैं। रोपड़, नंगल, आनंदपुर साहिब, गढ़शंकर की पल पल की खबरों के साथ अपडेट रहने के लिए बने रहिए Ropar today ninety nine channel पर। आइए शुरुआत करते हैं आज की मुख्य खबरों से।
ਇੱਥੇ ਪਹਿਲਾਂ ਹਲੇ ਚਾਲੂ ਨਾ ਕਰਿਓ।
ਨਹੀਂ ਨਹੀਂ, ਉਹ ਆਪਣੀ ਛੋਟ ਹੁੰਦੇ ਜੀ ਚੱਲਣ ਤੋਂ ਦੀ।
ਹਾਂ, ਆਹ ਦੇਖੋ, ਆਹ ਕੁਦਰਤੀ ਵਹਾਅ ਦਾ ਚੋਆ ਆ ਰਿਹਾ। ਮੈਂ ਵੈਸੇ ਗੱਲ ਕਰ ਰਿਹਾ, ਹਲੇ ਨਹੀਂ ਕਰ ਚਾਲੂ।
ਚਲੋ ਕੋਈ ਨਹੀਂ, ਕੋਈ ਨਹੀਂ।
ਆਹ ਕੁਦਰਤੀ ਵਹਾਅ ਦਾ ਚੋਆ ਆ ਰਿਹਾ। ਆਹ ਮਾਈਨ ਨਹੀਂ, ਸਿਰਫ ਸਾਡਾ ਤਾਂ ਆਪਣਾ ਮਸਲਾ ਹੈ। ਅਸੀਂ ਚੱਢਾ ਸਾਹਿਬ ਦਾ ਵੀ ਸਤਿਕਾਰ ਕਰਦੇ, ਲਾਲਪੁਰਾ ਸਾਹਿਬ ਦਾ ਵੀ ਸਤਿਕਾਰ ਕਰਦੇ, ਹੋਰ ਵੀ ਕੋਈ ਆਵੇ ਉਹਦਾ ਵੀ ਸਤਿਕਾਰ ਦੇ
ਦੇਖੋ, ਪੰਜਾਬ ਦੇ ਵਿੱਚ ਸਰਕਾਰਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਪਰ ਇੱਕ ਹਲਕੇ ਦਾ ਸਾਡਾ ਆਪਣਾ ਭਾਈ ਹੈ, ਛੋਟਾ ਭਾਈ ਹੈ ਜੀ ਉਹ।
ਜਾਂਦੇ ਰਹਿੰਦੇ।
ਮੈਨੂੰ ਨਹੀਂ ਲੱਗਦਾ ਐਡਾ ਬੜਾ ਕਲੰਕ ਲਏਗਾ ਅਗਰ ਕੋਈ ਇਸ ਤਰ੍ਹਾਂ ਦੀ ਗੱਲ ਹੈ
ਨਹੀਂ, ਸਾਨੂੰ ਵਿਸ਼ਵਾਸ ਹੈ ਨਹੀਂ ਜੀ ਵੀ ਇਸ ਤਰ੍ਹਾਂ ਕਰੂੰਗੇ, ਸਾਡੇ ਨਾਲ ਧੋਖਾ ਕਰੋ, ਸਾਨੂੰ ਨਹੀਂ ਵਿਸ਼ਵਾਸ ਹੈ ਜੀ।
ਜੀ।
ਸਾਨੂੰ ਪੱਕਾ ਸਬੂਤ ਹੈ ਵੀ ਸਾਡੇ ਨਾਲ ਤੁਰੂਗੇ ਔਰ ਤੁਰੂਗੇ ਜੀ, ਬਿਲਕੁਲ ਤੁਰੂਗੇ, ਇਹ ਵਿਸ਼ਵਾਸ ਹੈ।
ਚਲੋ, ਹਲਕਾ ਵਿਧਾਇਕ ਸਾਹਿਬ ਦਿਨੇਸ਼ ਜੀ, ਤੁਹਾਡੇ ਪਰ ਪਿੰਡ ਵਾਲੇ ਵਿਸ਼ਵਾਸ ਕਰ ਰਹੇ ਆ, ਬਹੁਤ ਬੜੀ ਗੱਲ ਹੈ। ਇਹਨਾਂ ਦਾ ਮਸਲਾ ਛੇਤੀ ਤੋਂ ਛੇਤੀ ਤੁਰੰਤ ਹੱਲ ਕਰਾਇਓ। Thank you, ਧੰਨਵਾਦ।
ਨਹੀਂ, ਨਹੀਂ ਕਰੇਗਾ ਜੀ।
ਤੁਹਾਨੂੰ ਤੁਹਾਡਾ ਅੰਤਰਾਤਮਾ ਮੰਨਦੀ ਵੀ ਦਿਨੇਸ਼ ਐਡਾ ਬੜਾ ਫੈਸਲਾ ਲੈ ਲੇਗਾ?
ਨਹੀਂ ਨਹੀਂ, ਮੇ- ਮੇਰੇ ਖਿਆਲ ਤਾਂ ਨਹੀਂ ਲੈ ਕੇ, ਸਾਨੂੰ ਵਿਸ਼ਵਾਸ ਵੀ ਦਵਾ ਕੇ ਗਏ ਹੈ ਨਾ ਜੀ।
ਹੈ ਨਾ?
ਹਾਂ, ਸਾਨੂੰ ਵਿਸ਼ਵਾਸ।
ਯਕੀਨ ਉਹਨਾਂ ਪਰ ਤਾਂ ਹੋਣਾ ਚਾਹੀਦਾ
ਦੇਖੋ ਹਲੇ ਬੇਟ
ਪਰਮਿਸ਼ਨ ਇਹਨਾਂ ਨੇ ਲੈ ਲਈਆਂ, ਵੈਸੇ ਨਹੀਂ, ਮਤਲਬ ਕਿਸੇ ਇਲਾਕੇ ਵਾਲੇ ਨੂੰ ਨਹੀਂ ਪੁੱਛਿਆ ਵੀ ਆਪਾਂ ਕਿਆ ਕਰਨ ਲੱਗੇ ਇੱਥੇ, ਕਿਆ ਨਹੀਂ।
ਜੀ।
ਇਹ ਤਾਂ ਹੁਣ ਸਾਡੇ ਲੋਕਾਂ ਨੇ ਸਾਰਿਆਂ ਇਕੱਠੇ ਹੋ ਗਏ ਇਹ ਕਿਹਾ ਵੀ ਇਹਨੂੰ ਭਾਈ ਬੰਦ ਕਰੋ।
ਹਾਂ,
ਵੀ ਖਬਰੇ ਲਾਣੀ ਹੈ ਕਿ ਸਾਡਾ ਚਾਅ ਪੂਰਾ ਕਰਨਾ, ਕਿਉਂਕਿ ਅੱਜ ਵੀ ਮੇਰੇ ਖਿਆਲ ਦਸ ਕੁ ਚੈਨਲ ਆਏ ਹੋਣੇ, ਕੱਲ੍ਹ ਵੀ ਵੀਹ ਕੁ ਆਏ ਹੋਣੇ, ਪਰਸੋਂ ਜਦ ਚੱਢਾ ਸਾਹਿਬ ਆਏ ਵੇ ਸੀ ਜਦ ਤਾਂ ਪੰਜਾਹ ਕੁ ਚੈਨਲ ਆਏ ਵੇ, ਚੈਨਲ ਵਾਲੇ ਆਏ ਵੇ ਹੋਣੇ। ਲੇਕਿਨ ਮੈਨੂੰ ਨਹੀਂ ਪਤਾ ਵੀ ਕਿਆ ਰਾਜ ਹੈ ਵਿੱਚੋਂ, ਕਿਆ ਨਹੀਂ ਹੈ, ਪਰ ਪ੍ਰਸ਼ਾਸਨ ਦੀ ਮਜਬੂਰੀ ਹੈ ਜਾਂ ਤੁਹਾਡੀ ਕੋਈ ਮਜਬੂਰੀ ਹੈ, ਹਲੇ ਤੱਕ ਕੋਈ ਖਬਰ ਸਾਡੀ ਆਈ ਨਹੀਂ ਅੱਜ ਕਿਸੇ ਨੇ। ਹਾਂਜੀ, ਇੱਥੇ ਜਿਹੜਾ ਇਹ ਇਥੋਲੀਨ ਦਾ ਪਲਾਂਟ ਲੱਗ ਰਿਹਾ, ਉਹਦੇ ਸੰਬੰਧ ਵਿੱਚ ਸਾਰਾ ਹੀ ਇਲਾਕਾ ਜਿਹੜਾ ਇਕੱਠਾ ਹੋਇਆ। ਜਿਹੜਾ ਇਹ ਲੱਗ ਰਿਹਾ ਪਲਾਂਟ ਬਹੁਤ ਨਜਾਇਜ਼ ਲੱਗ ਰਿਹਾ, ਜੋ ਉਹਨਾਂ ਦੇ ਕਾਗਜ਼ਾਂ ਦੇ ਦੱਸਣ ਦੇ ਮੁਤਾਬਕ ਹੈ ਕਿ ਇੱਥੋਂ ਜਿਹੜਾ ਹੈਗਾ ਦਸ ਕਿਲੋਮੀਟਰ ਦੂਰ ਹੈ ਜੰਗਲਾਤ ਵਿਭਾਗ ਦਾ, ਜਦ ਕਿ ਆ ਇਹਨਾਂ ਦੇ ਬੰਨੇ ਦੇ ਨਾਲ ਲੱਗਦਾ। ਔਰ ਇਹ ਇਥੋਲੀਨ ਪਲਾਂਟ ਦੇ ਵਿੱਚ ਛੇ ਲੱਖ ਲੀਟਰ ਪਾਣੀ ਉਹਨਾਂ ਨੂੰ ਡੇਲੀ ਚਾਹੀਦਾ, ਉਹ ਵੇਸਟ ਹੋ ਕੇ ਕਿੱਥੇ ਜਾਣਾ ਹੈਗਾ? ਡੇਢ ਸੌ ਲੱਖ ਜਿਹੜਾ ਹੈਗਾ ਲੀਟਰ ਇਥੋਲੀਨ ਬਣਨੀ ਹੈ ਉਹਦੇ ਵਿੱਚ, ਲੇਕਿਨ ਇੰਨਾ ਬੜਾ ਪਲਾਂਟ ਹੈ, ਫਿਰ ਉਹਦਾ ਪ੍ਰਦੂਸ਼ਣ ਕਿੱਥੇ ਜਾਣਾ ਹੈ? ਲੇਕਿਨ ਉਹਦੀ ਆੜ ਦੇ ਵਿੱਚ ਜਦ ਅਸੀਂ ਇਹ ਮੁੱਦਾ ਚੁੱਕਿਆ, ਹੁਣ ਉਹਨੇ ਦੁੱਧ ਦੀ ਫੈਕਟਰੀ ਦਾ ਕਰ ਲਿਆ ਕਿ ਅਸੀਂ ਦੁੱਧ ਦੀ ਫੈਕਟਰੀ ਲਾ ਰਹੇ ਹਾਂ। ਪਰ ਦੁੱਧ ਦੀ ਫੈਕਟਰੀ ਲਾਉਣ ਦੇ ਨਾਲ ਆਹ ਦੇਖੋ ਤੁਸੀਂ, ਸਾਡਾ ਕੁਦਰਤੀ ਨ ਵਹਾਅ ਦੇਖ ਲਓ ਬਰਸਾਤ ਦੇ ਪਾਣੀ ਦਾ। ਤਿੰਨ ਚੋਅ ਆਉਂਦੇ ਜਿੱਥੇ ਬਿਲਡਿੰਗ ਬਣਾ ਰਹੇ, ਇਹਨਾਂ ਦੇ ਮੂਹਰੇ ਬਰਸਾਤੀ ਚੋਅ ਦੀ ਸੈਫਨ ਬਣੀ ਹੋਈ ਹੈ ਜਿਹੜੀ ਕਿ ਇਹਨੀ ਸਾਈਡ ਨੂੰ ਛੱਡ ਦਿੱਤੀ, ਔਰ ਜਿੱਥੇ ਇਹ ਫੈਕਟਰੀ ਬਣਾ ਰਹੇ ਉੱਥੋਂ ਇਹ ਕੁਦਰਤੀ ਪਾਣੀ ਦਾ ਵਹਾਅ ਹੈ ਜਿਹੜਾ ਉਹ ਹੋ ਕੇ ਆਪਣੇ ਵਹਾਅ ਦੇ ਮੁਤਾਬਕ ਖੱਡ ਵਿੱਚ ਚਲੇ ਜਾਂਦਾ। ਅਗਰ ਹੁਣ ਇਹ ਪਾਣੀ ਦਾ ਵਹਾਅ ਰੋਕਣ ਲੱਗੇ ਵੇ, ਸਾਡਾ ਪਿੰਡ ਕਲਮਾ ਦੋ ਹਜ਼ਾਰ ਬਾਈ ਸੌ ਘਰ ਹੈਗਾ, ਸਭ ਤੋਂ ਵੱਡਾ ਪਿੰਡ ਹੈ ਇਹ। ਇਸ ਪਾਣੀ ਨੇ ਪਿੰਡ ਵਿੱਚ ਜਾ ਕੇ ਵੜਨਾ। ਇੱਕ ਵਾਰ ਆ ਲਾਲਪੁਰੇ ਸਾਹਿਬ ਦੀ ਕੋਠੀ ਹੈ, ਨੇ ਨਾਲ ਵਾਲੇ ਫਾਰਮ ਵਾਲਿਆਂ ਨੇ ਪਾਣੀ ਦਾ ਵਹਾਅ ਜਿਹੜਾ ਗਲਤ ਮੋੜ ਦਿੱਤਾ ਸੀ, ਲੇਕਿਨ ਉਹ ਜਿਹੜਾ ਵਹਾਅ ਹੈ ਉਹਨੇ ਬਹੁਤ ਨੁਕਸਾਨ ਕੀਤਾ, ਪਿੰਡ ਵੀ ਵੜਿਆ, ਇਹਨਾਂ ਦੀ ਵੀ ਕੋਠੀ ਨੂੰ ਢਾਹ ਲਾਈ। ਸੋ ਇਹ ਸਾਰੇ ਹੀ ਜਿਹੜੇ ਆ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਕੰਮ ਹੋ ਰਿਹਾ। ਅਸੀਂ ਇੱਥੇ ਫੈਕਟਰੀ ਇਹ ਨਹੀਂ ਲੱਗਣ ਦੇਣੀ। ਤੇ ਜੀ
ਉਹ ਜੋ ਕਹਿ ਰਹੇ ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਚਾਹੇ ਲਿਖਤੀ ਰੂਪ ਚ ਲੈ ਲਓ।
ਜੀ
ਕਿਆ ਤੁਹਾਨੂੰ ਕੋਈ ਦਿੱਤਾ ਲਿਖਤੀ ਰੂਪ ਚ ਨਹੀਂ?
ਨਹੀਂ, ਸਾਨੂੰ ਤਾਂ ਹਾਲੇ ਕੁਛ ਨਹੀਂ ਜੀ ਲਿਖਤੀ ਰੂਪ ਵਿੱਚ ਆਇਆ ਹੈਗਾ,
ਕੋਈ ਨਹੀਂ ਦਿੱਤਾ ਲਿਖਤੀ ਰੂਪ।
ਕੋਈ ਨਹੀਂ ਆਇਆ। ਹਲਕਾ ਵਿਧਾਇਕ ਸਾਹਿਬ ਆਏ ਸੀਗੇ, ਉਹ ਨਹੀਂ ਕਿਹਾ, ਉਹਨਾਂ ਨੂੰ ਸਾਈਡ ਦੱਸੀ, ਸਾਰਾ ਕੁਛ ਦੱਸਿਆ, ਪਾਣੀ ਦਾ ਵਹਾਅ ਵੀ ਦੱਸਿਆ। ਉਹ ਕਹਿੰਦੇ ਵੀ ਠੀਕ ਹੈ, ਜੇ ਅਗਰ ਪਿੰਡ ਵਾਲੇ ਇਲਾਕੇ ਵਾਲੇ ਅਗਰ ਇਹ ਕਹਿੰਦੇ ਵੀ ਦੁੱਧ ਦੀ ਫੈਕਟਰੀ ਵੀ ਨਹੀਂ ਲੱਗਣ ਦੇਣੀ ਤਾਂ ਮੈਂ ਨਹੀਂ ਲੱਗਣੂਗਾ, ਨਹੀਂ ਲੱਗਣ ਦੇਣਾ। ਇੱਥੇ ਉਹ ਕਹਿ ਕੇ ਗਏ ਹੈ ਵੀ ਮੈਂ ਲੋਕਾਂ ਦੇ ਨਾਲ ਹੈ, ਸਾਡਾ ਇਹ ਪਿੰਡ ਦਾ ਫੈਸਲਾ, ਸਾਨੂੰ ਇਹੋ ਜਿਹਾ ਰੁਜ਼ਗਾਰ ਨਹੀਂ ਚਾਹੀਦਾ ਜਿਹਦੇ ਵਿੱਚ ਸਾਡੀਆਂ ਆਉਣ ਵਾਲੀਆਂ ਨਸਲਾਂ ਤਬਾਹ ਹੋ ਜਾਣ। ਇਹ ਕੱਲ੍ਹ ਨੂੰ ਦੁੱਧ ਦੀ ਫੈਕਟਰੀ ਦੇ ਆੜ ਵਿੱਚ ਕੁਛ ਵੀ ਕਰ ਸਕਦੇ ਹੈ। ਇੱਕ ਆ ਫੇਕ ਜਿਹੜੀ ਐਪਲੀਕੇਸ਼ਨ ਹੈ ਉਹ ਐਸ ਡੀ ਐਮ ਸਾਹਿਬ ਨੂੰ ਦੇ ਦਿੱਤੀ ਉਹਨੇ ਕਿ ਅਸੀਂ ਇੱਥੇ ਫੈਕਟਰੀ ਨਾ ਲਾਵਾਂ ਨਹੀਂ ਲਾਵਾਂਗੇ, ਲੇਕਿਨ ਨਾ ਉਹਦੇ ਵਿੱਚ ਕੋਈ ਐਡਰੈਸ ਹੈ, ਨਾ ਕੋਈ ਨਾਂ ਹੈ, ਕਿਹੜਾ ਵਿਅਕਤੀ ਲਾ ਰਿਹਾ, ਨਾ ਇਹ ਪਤਾ ਵੀ ਕਿਹਨੇ ਐਪਲੀਕੇਸ਼ਨ ਦਿੱਤੀ ਹੈ। ਪ੍ਰਸ਼ਾਸਨ ਉਹਦੇ ਪਰ ਵੀ ਸਾਨੂੰ ਦਬਾਅ ਪਾ ਰਿਹਾ ਕਿ ਉਹ ਤਾਂ ਲਿਖ ਕੇ ਦੇ ਗਏ, ਤੁਸੀਂ ਲਓ। ਮੈਂ ਜਨਾਬ ਉਹ ਚਿੱਠੀ ਵੀ ਪੇਸ਼ ਕਰ ਸਕਦਾ ਜੇ ਸਾਡੇ ਕੋਲ ਹੈਗੀ ਹੈ, ਉਹ ਜਿਹੜੀ ਉਹਨੇ ਦਿੱਤੀ ਹੈ। ਸੋ ਰਹੀ ਗੱਲ ਇਹ ਜਿਹੜੀ ਆ ਇਹਨੀ ਮਾਈਨਿੰਗ ਦੀਆਂ ਦੇਖੋ ਕਿੰਨੀਆਂ ਧੱਜੀਆਂ ਉਡਾਈਆਂ, ਪਾਣੀ ਦਾ ਵਹਾਅ ਉਲਟਾ ਕਰਨ ਵਾਸਤੇ ਜਿਹੜੀ ਮਾਈਨਿੰਗ ਹੈ ਪੰਦਰਾਂ ਪੰਦਰਾਂ ਫੁੱਟ ਮਾਈਨਿੰਗ ਕੀਤੀ ਹੈ, ਔਰ ਜਿੱਥੇ ਬਿਲਡਿੰਗ ਬਣਾ ਰਹੇ ਉੱਥੋਂ ਅੱਠ ਅੱਠ ਫੁੱਟ ਮਿੱਟੀ ਹੇਠਾਂ ਚੱਕ ਕੇ ਤਾਂ ਇਹ ਬਿਲਡਿੰਗ ਬਣਾ ਰਹੇ, ਇੱਦਾਂ ਹੀ ਬਣਾਉਂਦੇ ਜਾ ਰਹੇ ਹੈ। ਵਿਧਾਇਕ ਸਾਹਿਬ ਤਾਂ ਕਹਿ ਗਏ ਸੀਗੇ, ਕਹਿੰਦੇ ਮੈਂ ਮਾਈਨਿੰਗ ਦਾ ਪਰਚਾ ਦੇਵਾਂਗੇ, ਪਰ ਹਾਲੇ ਤੱਕ ਤਾਂ ਕੁਛ ਨਹੀਂ। ਮਾਈਨਿੰਗ ਵਿਭਾਗ ਦੇ ਜੇਈ ਸਾਹਿਬ ਆਏ ਸੀ, ਉਹ ਕਹਿੰਦੇ ਤੁਸੀਂ ਲਿਖ ਕੇ ਦਿਓ ਜੀ ਤਾਂ ਅਸੀਂ ਪਰਚਾ ਕਰਾਂਗੇ। ਹੁਣ ਪਤਾ ਨਹੀਂ ਉਹ ਪਰਚਾ ਕਰਦੇ ਹੈ ਜਾਂ ਨਹੀਂ ਕਰਦੇ, ਉਹਨਾਂ ਦੀ ਮਰਜ਼ੀ। ਅਸੀਂ ਤਾਂ ਲਿਖ ਕੇ ਵੀ ਦੇ ਦਿੱਤਾ, ਉਹਨੇ ਮੌਕਾ ਵੀ ਦੇਖਿਆ, ਵੀਡੀਓ ਵੀ ਬਣਾ ਲਈ ਕਿ ਇੰਨੀ ਜ਼ੋਰਦਾਰ ਮਾਈਨਿੰਗ ਹੋਈ ਹੈ।
ਇਹ ਪਤਾ ਨਹੀਂ ਹੁਣ ਰਾਤ ਨੂੰ ਕਰਦੇ, ਦਿਨੇ ਕਰਦੇ, ਕਿਸ ਟਾਈਮ ਕਰਦੇ ਹੈ, ਤੇ ਇਹਦੇ ਤੇ ਕੋਈ ਕਾਰਵਾਈ ਹਲੇ ਤੱਕ ਹੋਈ ਨਹੀਂ। ਡਿਮਾਂਡ ਇਹ ਹੈ ਜੀ, ਅਸੀਂ ਕੋਈ ਫੈਕਟਰੀ ਵੀ ਨਹੀਂ ਲੱਗਣ ਦੇਣੀ, ਨਾ ਸਾਨੂੰ ਮਿਲਕ ਪਲਾਂਟ ਦੀ ਵੀ ਨਹੀਂ ਚਾਹੀਦੀ। ਹੁਣ ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ ਇਹਨਾਂ ਪਰ, ਸਾਡੇ ਹਲਕੇ ਨੂੰ ਵਿਸ਼ਵਾਸ ਹੀ ਨਹੀਂ ਰਿਹਾ। ਮੰਨ ਲਓ ਮਿਲਕ ਪਲਾਂਟ ਦੀ ਲਾਉਂਗੇ, ਇਸ ਬਿਲਡਿੰਗ ਹੀ ਤਾਂ ਅਸੀਂ ਲੱਗਣੇ ਨਹੀਂ ਦੇਣੀ, ਇਹ ਬਿਲਡਿੰਗ ਹੀ ਨਹੀਂ ਹੋਣ ਦੇਣੀ। ਤੁਸੀਂ ਪਾਣੀ ਦਾ ਵਹਾਅ ਦੇਖੋ, ਤਿੰਨ ਚੋਇਆਂ ਦਾ ਵਹਾਅ ਹੈ ਜਿੱਥੋਂ ਪਾਣੀ ਨਿਕਲ ਕੇ ਜਾਂਦਾ ਹੈ। ਇਹ ਪਾਣੀ ਦਾ ਵਹਾਅ ਕਿ ਕੁਦਰਤੀ ਵਹਾਅ ਕਿੱਦਾਂ ਰੋਕ ਲਓਗੇ?
ਜਿਹੜਾ ਉਹ ਸਾਹਮਣੇ ਉੱਪਰੋਂ ਆਉਂਦਾ ਹੈ,
ਜਿਹੜਾ ਉੱਪਰ ਤਿੰਨ ਚੋਇਆਂ ਦਾ ਆਉਂਦਾ ਹੈ, ਜਿਹੜਾ ਮੈਂ ਵਿਧਾਇਕ ਸਾਹਿਬ ਨੂੰ ਵੀ ਦੱਸਿਆ ਹੈ। ਇਹਦੇ ਪਰ ਇਹ ਜਿਹੜੇ ਵੀ ਮਹਿਕਮੇ ਦੇ ਕੋਲ ਹੈ ਉਹ ਕਾਰਵਾਈ ਕਰਨ ਇਹਦੇ ਪਰ ਵੀ ਇਹ ਕਿਆ ਹੈ, ਐਲੀਗੇਸ਼ਨ ਵਾਲਾ ਮਹਿਕਮਾ ਹੋਰ ਹੈ, ਕੋਈ ਵੀ ਹੈਗਾ ਇਹ ਪ੍ਰਦੂਸ਼ਣ ਵਾਲਾ।
ਯਾਨੀ ਕਿ ਹੁਣ ਤੁਹਾਡੀ ਇੱਕੋ ਹੀ ਮੰਗ ਹੈ ਵੀ ਅਸੀਂ ਨਹੀਂ ਚੱਲਣ ਦੇਣਾ ਇੱਥੇ ਕੋਈ ਵੀ।
ਅਸੀਂ ਕੋਈ ਨਹੀਂ ਜੀ ਚੱਲਣ ਦੇਣਾ। ਸਾਡੇ ਪਿੰਡਾਂ ਦਾ ਫੈਸਲਾ ਹੋ ਗਿਆ, ਜਿੰਨੇ ਮਰਜ਼ੀ ਜਿੰਨੀ ਮਰਜ਼ੀ ਸਾਨੂੰ ਸੰਘਰਸ਼ ਕਰਨਾ ਪਵੇ, ਸਾਨੂੰ ਸੰਤ ਮਹਾ ਸਾਡੇ ਨਾਲ ਹੀ ਗਰੀਬਦਾਸ ਭੇਖ ਦੇ ਮਹਾਂਪੁਰਸ਼ ਬਹੁਤ ਹੀ ਸਤਿਕਾਰਯੋਗ ਮਹਾਰਾਜ ਭੂਰੀ ਵਾਲੇ ਹੋਏ ਹੈ, ਜਿਨ੍ਹਾਂ ਦਾ ਅਵਤਾਰ ਸਥਾਨ ਜਿਹੜਾ ਇੱਥੋਂ ਚਾਰ ਸੌ ਮੀਟਰ ਦੂਰੀ ਤੇ ਹੈ, ਜਿਹੜਾ ਕਿ ਵਰਲਡ ਵਿੱਚ ਫੇਮਸ ਹੈ। ਉਹਨਾਂ ਸੰਤਾਂ ਮਹਾਂਪੁਰਸ਼ਾਂ ਦਾ ਸਾਰਿਆਂ ਦਾ, ਭੂਰੀ ਵਾਲਿਆਂ ਦੇ, ਗਰੀਬਦਾਸੀ ਭੇਖ ਦੇ ਜਿੰਨੇ ਵੀ ਸਨਾਤਨ ਧਰਮ ਦੇ ਸੰਤ ਮਹਾਂਪੁਰਸ਼ ਹੈ, ਉਹਨੇ ਸਾਨੂੰ ਕਾਲ ਕੀਤੀ ਹੈ ਵੀ ਸ਼ਾਇਦ ਇੱਕ ਦੋ ਦਿਨ 'ਚ ਉਹ ਵੀ ਮੋਰਚੇ ਨੂੰ ਸੰਭਾਲੂਗੇ। ਸੋ ਸਾਡੇ ਬਹੁਤ ਹੀ ਦਿਨ ਤੋਂ ਬਾਅਦ ਕੰਮ ਚਾਲੂ ਨਹੀਂ ਹੋਇਆ। ਲੋਟੀਆ ਸਾਹਿਬ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਕਿ ਤੁਸੀਂ ਇੰਨੀ ਦੂਰ ਤੇ ਸਾਡਾ ਇਹ ਧਰਨੇ ਦਾ ਜੋ ਸਾਨੂੰ ਦੁੱਖ ਹੈ, ਸਾਡਾ ਦਰਦ ਹੈ, ਜਿਹੜਾ ਅਸੀਂ ਧਰਨਾ ਲਾਇਆ ਉਹਨੂੰ ਉਜਾਗਰ ਕਰਨ ਵਾਸਤੇ ਆਏ। ਪਰ ਮੈਂ ਇੱਕ ਗੱਲ ਕਰਦਾ ਵੀ ਇਹ ਤੁਸੀਂ ਖਬਰੇ ਲਾਣੀ ਹੈ ਕਿ ਸਾਡਾ ਚਾਅ ਪੂਰਾ ਕਰਨਾ, ਕਿਉਂਕਿ ਅੱਜ ਵੀ ਮੇਰੇ ਖਿਆਲ ਦਸ ਕੁ ਚੈਨਲ ਆਏ ਹੋਣੇ, ਕੱਲ੍ਹ ਵੀ ਵੀਹ ਕੁ ਆਏ ਹੋਣੇ, ਪਰਸੋਂ ਜਦ ਚੱਢਾ ਸਾਹਿਬ ਆਏ ਵੇ ਸੀ ਜਦ ਤਾਂ ਪੰਜਾਹ ਕੁ ਚੈਨਲ ਆਏ ਵੇ, ਚੈਨਲ ਵਾਲੇ ਆਏ ਵੇ ਹੋਣੇ। ਲੇਕਿਨ ਮੈਨੂੰ ਨਹੀਂ ਪਤਾ ਵੀ ਕਿਆ ਰਾਜ ਹੈ ਵਿੱਚੋਂ ਕਿਆ ਨਹੀਂ ਹੈ, ਪਰ ਪ੍ਰਸ਼ਾਸਨ ਦੀ ਮਜਬੂਰੀ ਹੈ ਜਾਂ ਤੁਹਾਡੀ ਕੋਈ ਮਜਬੂਰੀ ਹੈ, ਹਲੇ ਤੱਕ ਕੋਈ ਖਬਰ ਸਾਡੀ ਆਈ ਨਹੀਂ। ਅੱਜ ਤਿੰਨ ਦਿਨ ਹੋਏ ਕਿਸੇ ਨੇ ਵੀ ਖਬਰ ਕੋਈ ਨਹੀਂ ਦਿਖਾਈ ਇਸ ਟੀਵੀ ਤੇ ਜੀ।
ਨਹੀਂ, ਕਿਸੇ ਨੇ ਵੀ ਨਹੀਂ ਖਬਰ ਦਿਖਾਈ ਜੀ। ਦੇਖੋ ਬਈ, ਮੈਨੂੰ ਪਤਾ ਨਹੀਂ ਇਸ ਗੱਲ ਦਾ, ਪਰ ਬਹੁਤ ਮਾੜੀ।
ਦੇਖੋ ਆਹ ਕੁਦਰਤੀ ਵਹਾਅ ਜਿਹੜਾ ਬਰਸਾਤੀ ਪਾਣੀ ਦਾ ਉਧਰੋਂ ਉੱਪਰੋਂ ਆ ਰਿਹਾ ਜੀ, ਇਹ ਜਿੱਥੇ ਜੇ ਕਹਿੰਦੇ ਦੁੱਧ ਦੀ ਫੈਕਟਰੀ ਆਣੀ, ਜਿੱਥੇ ਬਿਲਡਿੰਗ ਬਣਾ ਰਹੇ।
ਉਧਰੋਂ ਆ ਰਿਹਾ, ਠੀਕ ਹੈ ਜੀ। ਜੀ ਜੀ,
ਆਹ ਦੇਖੋ, ਆਹ ਸੈਫਨ ਘੱਟੋ ਘੱਟ ਦੋ ਸੌ ਫੁੱਟ ਲੰਬਾ ਹੈਗਾ, ਆਹ ਦੋ ਸੌ ਫੁੱਟ ਲੰਬਾ ਸੈਫਨ ਹੈਗਾ।
ਆ ਦਿਖਾ ਦੇ ਸੈਵਨ ਸਾਰੀ। ਠੀਕ ਹੈ, ਆ ਫੈਕਟਰੀ ਦਿਖਾ ਦੇ, ਆ ਲਿਖਿਆ ਵਾ ਐਗ ਮਾਰਕ ਸਾਹਮਣੇ
ਆਹ ਦੇਖੋ, ਆਹ ਦੇਖ, ਆਹ ਦੇਖੋ, ਇੱਧਰ ਡੰਗਾ ਲੱਗਿਆ ਵਾ ਹੇਠਾਂ, ਚਾਰ ਚਾ ਚਾਰ ਫੁੱਟ ਹੇਠਾਂ ਡੰਗਾ ਲੱਗਿਆ ਵਾ ਹੈਗਾ।
ਇੱਥੇ ਕੇ ਦਿਖਾ ਦੇ, ਬਸ ਬਹੁਤੀ ਦੂਰ ਨਾ ਜਾ।
ਇਹ ਪਾਣੀ ਦਾ ਜਿਹੜਾ ਕੁਦਰਤੀ ਵਹਾਅ ਹੈ, ਇਹ ਕਿੱਧਰ ਨੂੰ ਮੋੜ ਰਹੇ, ਕਿੱਧਰ ਨੂੰ, ਇੱਕ ਉੱਪਰ ਖਾਲਾ ਟੈਪ ਕੱਢ ਰਹੇ ਸੀਗੇ ਉਹ ਜਾਤੇ ਅਸੀਂ ਆਪਣੇ ਇਹ ਜ਼ਿਆਦਾ ਹਰਕਤ ਚ ਆਏ ਹੈਗੇ, ਉਹ ਪੂਰ ਦਿੱਤਾ ਹੀ ਨਹੀਂ ਰਾਤੋਂ ਰਾਤ।
ਹੂੰ ਮਤਲਬ
ਸਵੇਰ ਨੂੰ ਸਾਨੂੰ ਪੂਰਿਆ ਮਿਲਿਆ। ਸਾਨੂੰ ਇਹ ਪਤਾ ਨਹੀਂ ਨਹੀਂ ਪਾਣੀ ਦਾ ਵਹਾਅ ਕਿੱਧਰ ਨੂੰ ਕੱਢਣਾ, ਕਿੱਧਰ ਨੂੰ ਨਹੀਂ ਕੱਢਣਾ। ਪਰ ਇਹ ਕਾਨੂੰਨੀ ਵੀ ਜੁਰਮ ਹੈ ਜਿਹੜਾ ਕੁਦਰਤੀ ਪਾਣੀ ਦੇ ਸਰੋਤਿਆਂ ਦਾ ਜਿਹੜਾ ਪਾਣੀ ਹੈ।
ਇਹ ਤਾਂ ਬਿਲਕੁਲ ਇਹ ਤਾਂ ਬਿਲਕੁਲ ਇੱਕ ਇਹ ਤਾਂ ਗੈਰ ਕਾਨੂੰਨੀ ਕੰਮ ਹੈ ਜੀ, ਇਹ ਤਾਂ ਬਿਲਕੁਲ ਆ।
ਇਹ ਹੋਏ ਸਾਰੇ ਗੈਰ ਕਾਨੂੰਨੀ ਰਹੇ ਜੀ।
ਇਸ ਤਰ੍ਹਾਂ ਤਾਂ ਅਗਰ ਕਿਸੇ ਆਮ ਬੰਦੇ ਦੀ ਕੋਈ ਇੱਥੇ ਜ਼ਮੀਨ ਹੁੰਦੀ ਜਾਂ ਉਹ ਜਗ੍ਹਾ ਪਾਣੀ ਹੁੰਦੀ, ਕਿਆ ਇੱਦਾਂ ਹੋ ਸਕਦਾ?
ਨਹੀਂ ਹੋ ਸਕਦਾ ਜੀ, ਨਹੀਂ ਹੋ ਸਕਦਾ, ਹਾਲੇ ਤੱਕ ਤਾਂ ਹੋਇਆ ਨਹੀਂ।
ਸਰਪੰਚ ਸਾਹਿਬ ਦੱਸੋ, ਇੱਦਾਂ ਹੋ ਸਕਦਾ ਜੀ ਵੀ ਇੱਦਾਂ ਪਾਣੀ ਜਾ ਰਿਹਾ ਹੈ ਪਹਾੜ ਦਾ, ਉਹਦੇ ਗੱਭੇ ਤੁਹਾਨੂੰ ਘਰ ਬਣਾਉਣ ਦੀ ਕੋਈ ਪਰਮਿਸ਼ਨ ਦੇ ਦੂ ਸਰਕਾਰ ਜੀ?
ਨਹੀਂ ਨਹੀਂ, ਬਿਲਕੁਲ ਨਹੀਂ ਹੋ ਸਕਦਾ ਜੀ। ਇਸ ਜਿੰਨਾ ਇਹ ਜਿੰਨਾ ਵੀ ਕੰਮ ਇਹ ਜਿੰਨਾ ਵੀ ਕੰਮ ਹੋ ਰਿਹਾ ਗੈਰ ਕਾਨੂੰਨੀ ਹੋ ਰਿਹਾ, ਕੋ ਬਿਲਕੁਲ ਨਹੀਂ।
ਸਾਰਾ ਹੀ ਗੈਰ ਕਾਨੂੰਨੀ ਹੈ। ਮੈਨੂੰ ਕਿਆ ਕਹਿ ਰਹੇ ਤੇ
ਆਹ ਦੇਖੋ ਜੀ, ਕੁਦਰਤੀ ਜਿਹੜਾ ਪਾਣੀ ਦਾ ਵਹਾਅ ਹੈ ਇਸ ਚੋਅ ਦਾ,
ਉਧਰ ਨੂੰ ਕੈਮਰਾ ਮਾਰੀ।
ਹਾਂਜੀ ਹਾਂਜੀ, ਉਹ ਸਾਹਮਣੇ ਦਿਖ ਰਿਹਾ।
ਆਹ ਦੇਖੋ, ਇੱਕ ਆਹ ਚੋ ਹੈ, ਇੱਕ ਉਹ ਚੋ ਹੈ, ਇੱਕ ਆਹ ਚੋ ਹੈ।
ਠੀਕ ਹੈ, ਠੀਕ ਹੈ ਜੀ।
ਇਹਨਾਂ ਤਿੰਨਾਂ ਚੋਆਂ ਦਾ ਪਾਣੀ ਆ ਦੇਖੋ ਸਿੱਧਾ ਹੀ ਵਹਾਅ ਜਿਹੜਾ ਹੈਗਾ ਆ, ਜਿੱਥੇ ਇੰਡਸਟਰੀ ਲੱਗ ਰਹੀ ਹੈ, ਫੈਕਟਰੀ ਲੱਗ ਰਹੀ ਹੈ, ਆਹ ਦੇਖੋ ਉੱਥੇ ਨੂੰ ਸਿੱਧਾ ਹੀ ਜਾ ਰਿਹਾ ਉਹਦੇ ਵਿੱਚੋਂ।
ਹਾਂ, ਬਿਲਕੁਲ ਬਿਲਕੁਲ ਜਾ ਰਿਹਾ। ਦੇਖ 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 ਸਕਦੇ ਤੁਸੀਂ ਮੇਰੇ ਪਿੱਛੇ ਸਿੱਧਾ ਹੀ ਪਹਾੜ ਦਾ ਪਾਣੀ ਸਿੱਧਾ ਹੀ ਇੱਧਰ ਜਾ ਰਿਹਾ ਹੈ।
ਹਾਂ, ਉਹ ਤਾਂ ਅੱਗੇ ਔਰ ਅੱਗੇ ਸੜਕ ਤੇ ਜਿਹੜਾ ਹੈਗਾ ਮੇਰੇ ਖਿਆਲ ਚਾਲੀ ਫੁੱਟ ਦਾ ਸੈਫਨ ਬਣਿਆ ਹੋਇਆ, ਰੈਂਪ ਪੱਕਾ ਬਣਿਆ ਹੋਇਆ, ਜਿਹਦੇ ਚੋਂ ਪਾਣੀ ਹੋ ਕੇ ਐ ਘੁੰਮ ਕੇ ਹੁਣ ਜਾਂਦਾ ਹੈ। ਲੇਕਿਨ ਇਹਨੀ ਇਹ ਵਹਾਅ ਵੀ ਰੋਕਤਾ, ਇਹਨੀ ਅਗਲੇ ਵਾਲਾ ਵਹਾਅ ਵੀ ਰੋਕ ਦਿੱਤਾ, ਜਿਹੜਾ ਕਿ ਹੁਣ ਆਹ ਦੇਖੋ ਇਹ ਇਹ ਖਾਈ ਆਹ ਦੇਖੋ, ਆਹ ਨਾਲਾ ਪੱਟ ਰਹੇ ਸੀ ਇਹ ਕਿੱਧਰ ਨੂੰ, ਇਹ ਨਹੀਂ ਕਿੱਧਰ ਤੇ ਪਾਣੀ ਪਾਣਾ, ਲੇਕਿਨ ਜਿੱਦਣ ਤੇ ਅਸੀਂ ਹਰਕਤ ਚ ਆਏ ਇਹ ਉਸ ਦਿਨ ਜਦੇ ਹੀ ਨਾਲਾ ਇਹ ਪੂਰ ਦਿੱਤਾ।
ਇੱਧਰ ਕਰੀ। ਹਾਂ ਹਾਂ ਹਾਂ, ਇਹ ਬੋਲੀਏ ਇਹ ਤੁਹਾਨੂੰ ਕੀ ਲੱਗਦਾ ਪਾਣੀ ਕਿੱਧਰ ਨੂੰ ਪੈ ਰਿਹਾ ਹੈ?
ਸਾਨੂੰ ਹੁਣ ਪਤਾ ਨਹੀਂ ਜੀ, ਮੇਰੇ ਖਿਆਲ ਤਾਂ ਇੱਧਰ ਨੂੰ ਕੱਢੂਗੇ ਜੀ ਜਾਂ ਇੱਧਰ ਵੀ ਕੱਢ ਸਕਦੇ ਜੀ।
ਅੱਛਾ, ਉਹਦੇ ਬਾਅਦ ਉਹ ਸਾਹਮਣੇ ਤੁਸੀਂ ਦੇਖ ਸਕਦੇ ਫੈਕਟਰੀ ਆਈ ਹੈ ਜੀ ਇਹ।
ਹਾਂ, ਇਹੀ ਫੈਕਟਰੀ ਹੈ ਜੀ ਇੱਥੇ।
ਆ ਤੁਸੀਂ ਦੇਖ ਸਕਦੇ ਕਿੱਡੀ ਵੱਡੀ ਫੈਕਟਰੀ ਇਹ ਬਣ ਰਹੀ ਹੈ, ਪਰ ਇਹ ਕਹਿ ਰਹੇ ਆ ਜੀ ਕੋਈ ਦੁੱਧ ਦਾ ਪਲਾਂਟ ਲੱਗਦਾ, ਪਰ ਇਥੋਲੀਨ ਕੋਈ ਗੈਸ ਕੈਮੀਕਲ ਹੈ ਉਹ ਬਣਨਾ ਜੋ।
ਬਿਲਕੁਲ ਪਾਣੀ ਨਹੀਂ ਰਹਿਣਾ ਹੈਗਾ। ਹੁਣ ਦੱਸੋ ਛੇ ਲੱਖ ਲੀਟਰ ਪਾਣੀ ਨਹੀਂ ਰੋਜ਼ ਕੱਢਣਾ, ਉਹ ਵੇਸਟ ਹੈ ਸੱਤਰ ਪਰਸੈਂਟ, ਉਹ ਸੱਤਰ ਪਰਸੈਂਟ ਕਿੱਥੇ ਜਾਊਗਾ ਜ਼ਹਿਰੀਲਾ ਪਾਣੀ ਜੀ? ਨਾ ਤਾਂ ਇੱਥੇ ਕੋਈ ਚੋ ਹੈ, ਖੱਡਾਂ ਦਾ ਹੀ ਨਹੀਂ ਪਾਣੀ ਬੰਦ ਕਰਤਾ, ਖੱਡ 'ਚ ਪਾਣੀ ਇਹ ਜਾ ਨਹੀਂ ਸਕਦਾ, ਲੇਕਿਨ ਇਹ ਵਿੱਚੇ ਪਾਊਗੇ ਨਾ ਜੀ ਜਿਹੜੇ ਛੇ
ਹੂੰ ਹੂੰ ਜੀ। ਮੇਰੀ ਮੇਰੀ ਇੱਕ ਗੱਲ ਕਰਨ ਲੱਗਿਆ ਤੁਹਾਡੇ ਨਾਲ। ਦਿਨੇਸ਼ ਚੱਢਾ ਜੀ ਕਹਿੰਦੇ ਵੀ ਪੰਜਾਬ ਸਰਕਾਰ ਨੇ ਇੱਕ ਪਰਮਿਸ਼ਨ ਦੇਣੀ ਸੀ, ਉਹ ਨਹੀਂ ਦਿੱਤੀ, ਉਹ ਬਿਨਾਂ ਪਰਮਿਸ਼ਨ ਤੇ ਹੋ ਰਿਹਾ ਜੀ ਆ ਵੀ ਕੰਮ ਵੈਸੇ।
ਜੀ। ਹੁਣ ਤੁਸੀਂ ਕੱਲ੍ਹ ਦੀ ਅਖਬਾਰ ਦੇਖੀ ਹੋਣੀ, ਅਸੀਂ ਸਾਰੇ ਤੱਤ ਜਿਹੜੇ ਮੀਡੀਆ ਵਾਲਿਆਂ ਨੂੰ ਦਿੱਤੇ ਹੈ, ਸਾਰੇ ਸਬੂਤ ਦਿੱਤੇ ਹੈ। ਪੰਜਾਬ ਸਰਕਾਰ ਦਾ ਜੇ ਜੋ ਜੋ ਪਰਮਿਸ਼ਨ ਉਹਨਾਂ ਨੂੰ ਚਾਹੀਦੀ ਉਹ ਨਹੀਂ ਪਹਿਲਾਂ ਦੋ ਹਜ਼ਾਰ ਇੱਕੀ ਵਿੱਚ ਲੈ ਲਈ ਵੀ ਹੈ।
ਹੂੰ ਜੀ ਜੀ,
ਔਰ ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਇਹ ਪਤਾ ਨਹੀਂ ਕਿੱਦਾਂ ਛੇੜਛਾੜ, ਝੂਠ ਬੋਲਦੇ, ਬਿਲਕੁਲ ਝੂਠ ਬੋਲਦੇ।
ਯਾਨੀ ਕਿ ਉਹ ਝੂਠ ਬੋਲਦੇ ਜੀ।
ਜਦ ਕਿ ਵਿਧਾਇਕ ਸਾਹਿਬ ਤਾਂ ਇਹ ਵੀ ਕਹਿ ਗਏ ਤੇ ਵੀ ਜੋ ਜਿਹੜੀ ਇਦਾਂ ਦੀ ਇੰਡਸਟਰੀ ਲੱਗਦੀ ਹੈ ਤਾਂ ਬਹੁਤ ਬੜੀ, ਜੇ ਛੋਟੀ ਵੀ ਲੱਗਦੀ ਹੈ ਨਾ ਤਾਂ ਪਬਲਿਕ ਮੀਟਿੰਗ ਹੁੰਦੀ ਹੈ, ਲੋਕਾਂ ਨੂੰ ਨਾਲ ਵਾਲਿਆਂ ਨੂੰ ਪੁੱਛਿਆ ਜਾਂਦਾ ਹੈ ਕਿ ਇਹ ਫੈਕਟਰੀ ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ।
ਜੀ। ਹੂੰ
ਲੇਕਿਨ ਜਿਹੜੀ ਉਹਨਾਂ ਦੀ ਰਿਪੋਰਟ ਕਢਾਈ ਹੈ ਅਸੀਂ, ਉਹਦੇ ਵਿੱਚ ਲਿਖਿਆ ਵਾ ਭਈ ਇਹਦੀ ਕੋਈ ਲੋੜ ਨਹੀਂ, ਪਬਲਿਕ ਨੂੰ ਪੁੱਛਣ ਦੀ ਲੋੜ ਨਹੀਂ।
ਸਾਡੇ ਪਿੱਛੇ ਤੇ ਪਾਣੀ ਵੀ ਆਉਂਦਾ, ਮਾਈਨਿੰਗ ਵੀ ਹੋ ਗਈ। ਹਾਂ, ਇੱਕ ਕੱਲ ਕੱਲ ਦਿਨੇਸ਼ ਜੀ ਕਹਿੰਦੇ ਤੇ ਬਈ ਅੱਜ ਹੀ ਨਾ ਕੀਤਾ ਤਾਂ ਤੁਰੰਤ ਪਰਚਾ ਆਊਗਾ, ਹੋ ਗਿਆ ਜੀ?
ਹਾਲੇ ਤੱਕ ਤਾਂ ਹੋਇਆ ਨਹੀਂ ਜੀ। ਹੈ ਆ ਪੁਲਿਸ ਵਾਲੇ ਵੀ ਬੈਠੇ ਆ, ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਲੋਟੀਆ ਜੀ ਦੱਸਦੇ ਆ, ਜਿਹੜੇ ਦਿਨ 'ਚ ਵੀ ਅੱਜ ਤਿੰਨ ਚਾਰ ਆਏ ਆ, ਲੇਕਿਨ ਕਿਸੇ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਨਹੀਂ ਆਇਆ ਹੈ।
ਹੋਇਆ ਨਹੀਂ ਜੀ।
ਸਿਰਫ ਆਏ ਮਾਈਨਿੰਗ ਵਾਲੇ, ਕੱਲ੍ਹ ਵੀ ਆਏ, ਪਰਸੋਂ ਵੀ ਆਏ, ਆ ਕੇ ਦੇਖ ਰੇਖ ਕਰਕੇ ਚਲੇ ਜਾਂਦੇ, ਆਏ ਅੱਜ ਵੀ ਹੈ।
ਜੀ।
ਇਹ ਸਾਨੂੰ ਹਾਲੇ ਤੱਕ ਕੋਈ ਨਹੀਂ। ਦੇਖੋ ਵਿਧਾਇਕ ਸਾਹਿਬ ਦੇ ਹੁਕਮ ਹੋਣ, ਵਿਧਾਇਕ ਸਾਹਿਬ ਕਹਿੰਦੇ ਅਸੀਂ ਜਨਤਾ ਦੇ ਨਾਲ ਹੈ, ਲੇਕਿਨ ਹਾਲੇ ਤੱਕ ਪਰਚਾ ਨਹੀਂ ਹੋਇਆ। ਮੇਰੀ ਗੱਲ ਸੁਣੋ, ਜਾਂ ਵਿਧਾਇਕ ਸਾਹਿਬ ਦੇ ਕਹਿਣ ਤੇ ਪਰਚਾ ਨਹੀਂ ਹੋਇਆ ਹੁਣ ਤੱਕ, ਅੱਜ ਤੀਜ ਤੀਜਾ ਦਿਨ ਹੋ ਗਿਆ, ਤੀਜਾ ਮੁੱਕ ਗਿਆ ਸਮਝੋ, ਲੇਕਿਨ ਫਿਰ ਆਮ ਆਦਮੀ ਦੇ ਕਿੱਦਾਂ ਹੋਏਗਾ ਜੀ ਜੇ ਆਮ ਆਦਮੀ ਪਰਚਾ ਕਰਾਉਣਾ ਚਾਹੇ?
ਹੂੰ ਹੂੰ
ਦੇਖੋ ਪ੍ਰਸ਼ਾਸਨ ਦੀ ਕਿੰਨੀ ਉਹ ਹੈ ਮਿਲੀ ਭੁਗਤ ਹੈ।
ਚੌਧਰੀ ਸਾਹਿਬ, ਦਿਲ ਟੁੱਟ ਗਿਆ ਲੱਗਦਾ ਮੈਨੂੰ ਐ।
ਸਾਡਾ ਤਾਂ ਮਨ ਟੁੱਟ ਗਿਆ ਜੀ, ਸਾਡੀਆਂ ਤਾਂ ਆਉਣ ਵਾਲੀਆਂ ਨਸਲਾਂ ਤਬਾਹ ਹੋ ਗਈਆਂ।
ਅਸੀਂ ਤਾਂ ਦੁੱਧ ਦੀ ਫੈਕਟਰੀ ਨਹੀਂ ਲੱਗਣ ਦੇਣੀ, ਇਹ ਦੁੱਧ ਦੀ ਫੈਕਟਰੀ ਦੇ ਆੜ ਵਿੱਚ ਇਹ ਕੰਮ ਕਰ ਰਹੇ। ਔਰ ਦੇਖੋ, ਪਹਿਲਾਂ ਇਹ ਕਹਿ ਰਹੇ ਤਾਂ ਅਸੀਂ ਦੁੱਧ ਦੀ ਫੈਕਟਰੀ ਲਾ ਰਹੇ ਹਾਂ, ਸਾਨੂੰ ਡੇਢ ਮਹੀਨੇ ਦੇ ਕੱਢ ਦੱਸੀ ਜਾਂਦੇ। ਜਦੋਂ ਅਸੀਂ ਡਾਕੂਮੈਂਟ ਕੱਢੇ, ਹੁਣ ਕਹਿੰਦੇ ਜੀ ਨਹੀਂ। ਪਹਿਲਾਂ ਤਾਂ ਮੰਨਦੇ ਨਹੀਂ ਥੇ, ਜਦ ਤੋਂ ਧਰਨਾ ਲੱਗਿਆ ਹੁਣ ਸਾਰਾ ਕੁਝ ਹੀ ਹੋ ਗਿਆ। ਹਾਂਜੀ, ਇਹ ਅਸੀਂ ਸਾਰਾ ਕੁਝ, ਸਾਰੀਆਂ ਪਰਮਿਸ਼ਨਾਂ ਲਈਆਂ, ਸਾਰਾ ਕੁਝ ਕੀਤਾ, ਲੇਕਿਨ ਇਹ ਹੁਣ ਅਸੀਂ ਅੱਜ ਦੀ ਅਖਬਾਰ 'ਚ ਵੀ ਆਇਆ ਵਾ, ਉਹਨੇ ਆਪਣਾ ਬਿਆਨ ਦਿੱਤਾ ਕਿ ਇਹਨੂੰ ਅਸੀਂ ਜੰਮੂ ਅ, ਜੰਮੂ 'ਚ ਜਾਣ ਲਿਜਾਣ ਦਾ ਵਿਚਾਰ ਕਰ ਰਹੇ ਹਾਂ। ਹਲੇ ਇਹ ਵਿਚਾਰ ਕਰ ਰਹੇ ਹੈ। ਪ੍ਰਸ਼ਾਸਨ ਕਹਿੰਦਾ ਧਰਨਾ ਚੱਕੋ ਵੀ ਲਿਖੀ ਕਿਨੇ ਨਾ ਇਹ ਪਤਾ ਹੈ ਸਾਈਨ ਕਿਹਦੇ ਹੈ। ਪ੍ਰਸ਼ਾਸਨ ਕਹਿੰਦਾ ਆਓ ਜੀ ਲਿਖ ਕੇ ਦੇ ਗਏ, ਤੁਸੀਂ ਧਰਨਾ ਚੱਕ ਲਓ। ਸਾਡਾ ਤਾਂ ਪ੍ਰਸ਼ਾਸਨ ਵੱਲ ਤੋਂ ਵੀ ਕੋਈ ਰਿਸਪੌਂਸ ਨਹੀਂ ਆਇਆ ਹੈ ਜੀ, ਤੇ ਅਸੀਂ ਸਾਡਾ ਤਾਂ ਮਨ ਬਹੁਤ ਦੁਖੀ।
ऐसी एक और बड़ी खबर के साथ, तब तक के लिए नमस्कार और देखते रहिए सच की आवाज Ropar today ninety nine।
ਹੁਣ ਤੱਕ ਇਹ ਸਭ ਖਬਰਾਂ ਵਿੱਚ ਹੈ। ਇੱਕ ਵਾਰ ਫਿਰ ਮਿਲਾਂਗੇ ਅਜਿਹੀ ਵੱਡੀ ਖਾਸ ਖਬਰ ਨਾਲ। ਤਦ ਤੱਕ ਨਮਸਕਾਰ ਕਰੋ ਅਤੇ ਦੇਖਦੇ ਰਹੋ Ropar Today ਨੜਿੰਨਵੇਂ।